ਮੈਂ ਐਜ਼ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਹੋਣ ਦੇ ਨਾਤੇ,
ਜੇ ਸਾਡੇ ਰਾਜ ਵਿੱਚ
ਮੁੱਖ ਸੇਵਾਦਾਰ ਹੋਣ ਦੇ ਨਾਤੇ,
ਕਿਉਂਕਿ ਆਮ ਸੰਗਤ
ਆਪਾਂ ਸਾਰੇ ਗੁਰੂ ਮਹਾਰਾਜ ਦੇ ਹਜ਼ੂਰੀ 'ਚ
ਕਿ ਪੰਥਕ ਸਰਕਾਰ ਸੀ, ਹਾਂ, ਪੰਥਕ ਪਰ
ਆਪਾਂ ਬਿਰਾਜਮਾਨ ਹਾਂ। ਸ਼੍ਰੀ ਅਕਾਲ ਤਖਤ ਸਾਹਿਬ ਦੇ ਸਨਮੁਖ ਹੋ ਕੇ ਸਿਰ ਝੁਕਾ ਕੇ ਮੈਂ ਗੁਰੂ ਮਹਾਰਾਜ ਤੋਂ ਮਾਫੀ ਮੰਗਣਾ ਚਾਹੁੰਦਾ ਕਿ ਸਾਡੀ ਸਰਕਾਰ ਦੇ ਦੌਰਾਨ ਜੇ ਕਿਸੇ ਦਾ ਵੀ, ਸਰਕਾਰ ਜਾਂ ਸਰਕਾਰ ਤੋਂ ਬਗੈਰ ਵੀ, ਕਿਸੇ ਦਾ ਦੁੱਖ ਦਿਖਾਇਆ ਹੋਏ।
ਮੈਂ ਐਜ਼ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਹੋਣ ਦੇ ਨਾਤੇ।
ਤੁਸੀਂ ਸੁਣਿਆ ਜੀ ਸੁਖਬੀਰ ਸਿੰਘ ਬਾਦਲ ਨੂੰ, ਜਿਹੜੇ ਅੱਜ ਅਕਾਲ ਤਖਤ ਸਾਹਿਬ ਦੇ ਉੱਤੇ ਮਾਫੀ ਮੰਗ ਰਹੇ ਆ। ਸੋ ਸੁਖਬੀਰ ਸਿੰਘ, ਮਾਫੀਆਂ ਅਣਜਾਣ ਪੁਣੇ 'ਚ ਕੀਤੀਆਂ ਗਲਤੀਆਂ ਦੀਆਂ ਹੁੰਦੀਆਂ ਨੇ। ਜੇ ਅਣਜਾਣੇ ਦੇ ਵਿੱਚ ਗਲਤੀ ਹੋ ਜੇ, ਕੌਮਾਂ ਮਾਫ ਵੀ ਕਰਦੀਆਂ ਆਈਆਂ ਨੇ, ਸੰਗਤ ਵੱਡੀ ਹੁੰਦੀ ਹੈ, ਲੋਕ ਵੱਡੇ ਹੁੰਦੇ ਨੇ, ਮਾਫ ਕਰਦੇ ਆਏ ਨੇ। ਪਰ ਜੇ ਜਾਣਬੁੱਝ ਕੇ, ਮਿੱਥ ਕੇ ਸਾਜ਼ਿਸ਼ਾਂ ਕੀਤੀਆਂ ਹੋਣ, ਪਿੱਠਾਂ 'ਚ ਛੁਰੇ ਮਾਰੇ ਹੋਣ, ਖੰਜਰ ਮਾਰੇ ਹੋਣ, ਗਦਾਰੀਆਂ ਕੀਤੀਆਂ ਹੋਣ ਆਪਣੇ ਲੋਕਾਂ ਨਾਲ, ਆਪਣੀ ਧਰਤੀ ਨਾਲ, ਆਪਣੇ ਪੰਥ ਤੇ ਆਪਣੇ ਕੌਮ ਨਾਲ, ਉਹਦੀਆਂ ਮਾਫੀਆਂ ਨਹੀਂ ਸੱਜਣਾ, ਉਹਦੀਆਂ ਸਜ਼ਾਵਾਂ ਮਿਲਦੀਆਂ ਨੇ। ਬਹੁਤੀ ਸਜ਼ਾ ਤੁਹਾਨੂੰ ਲੋਕਾਂ ਨੇ ਦੇਤੀ ਆ। ਰਹਿੰਦੀ ਸਜ਼ਾ ਜਿਹੜੀ ਤੂੰ ਅੱਜ ਵੀ ਇਸ ਵੇਲੇ ਵੀ ਸੁਖਬੀਰ ਸਿਆਂ ਅਕਾਲ ਤਖਤ ਸਾਹਿਬ ਨੂੰ, ਦਰਬਾਰ ਸਾਹਿਬ ਨੂੰ, ਗੁਰੂ ਗ੍ਰੰਥ ਸਾਹਿਬ ਨੂੰ ਢਾਲ ਬਣਾ ਕੇ ਵਰਤ ਰਿਹਾ। ਤੂੰ ਅੱਜ ਵੀ ਸਹਾਰਾ ਲੈ ਰਿਹਾ ਝੂਠ ਬੋਲ ਕੇ ਉੱਥੇ ਕਿ ਕਿਸੇ ਵੀ ਤਰੀਕੇ ਨਾਲ ਤੇਰੀ ਸਿਆਸੀ ਜਿਹੜੀ ਜ਼ਮੀਨ ਖਤਮ ਹੋ ਚੁੱਕੀ ਹੈ ਤੁਹਾਡੀ, ਖਤਮ ਹੋ ਚੁੱਕੇ ਆ ਪੰਜਾਬ ਦੇ ਵਿੱਚੋਂ ਤੁਸੀਂ, ਉਹ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਦੁਬਾਰਾ ਹਾਸਲ ਹੋ ਜੇ ਤੇ ਕਿਸੇ ਤਰੀਕੇ ਦੇ ਨਾਲ ਤੁਸੀਂ ਦੁਬਾਰਾ ਸੱਤਾ ਦੇ ਉੱਤੇ ਕਾਬਜ ਹੋ ਜਾਓ। ਅੱਜ ਵੀ ਤੂੰ ਇਹ ਬਹੁਤ ਵੱਡਾ, ਤੂੰ ਇੱਕ ਤਰੀਕੇ ਦੇ ਨਾਲ ਪ੍ਰਮਾਤਮਾ, ਉਹ ਵਾਹਿਗੁਰੂ ਰੱਬ ਜਿਹੜਾ ਸਭ ਜਾਣੀ ਜਾਣ ਹੈ, ਉਹਦੀਆਂ ਅੱਖਾਂ 'ਚ ਘੱਟਾ ਪਾਉਣ ਦੀ ਕੋਸ਼ਿਸ਼ ਕਰ ਰਿਹਾ ਉੱਥੇ ਖੜ੍ਹ ਕੇ ਡਰਾਮਾ ਕਰਕੇ। ਸਿਰਫ ਤੇ ਸਿਰਫ ਤੈਨੂੰ ਕੋਈ ਪਛਤਾਵਾ ਨਹੀਂ, ਦਿਲੋਂ ਕੋਈ ਪਛਤਾਵਾ ਨਹੀਂ, ਤੈਨੂੰ ਕੋਈ ਪਛਤਾਵਾ ਨਹੀਂ ਜੋ ਤੇਰੇ ਪਿਤਾ ਜੀ ਨੇ ਕੀਤਾ ਆਪਣੇ 40-45 ਸਾਲਾਂ ਦੌਰਾਨ, ਜੋ ਤੂੰ ਕੀਤਾ, ਜੋ ਤੇਰੇ ਪਰਿਵਾਰ ਨੇ ਕੀਤਾ, ਤੈਨੂੰ ਕੋਈ ਪਛਤਾਵਾ ਨਹੀਂ। ਸਿਰਫ ਤੇ ਸਿਰਫ ਆ ਵੋਟਾਂ ਨੇੜੇ ਆਉਂਦੀਆਂ ਦੇਖ ਕੇ 24 ਵਾਲੀਆਂ, ਹੁਣ ਆਹ ਤੂੰ ਡਰਾਮਾ ਖੇਡ ਰਿਹਾ, ਆਹ ਸਟੰਟ ਤੂੰ ਖੇਡ ਰਿਹਾ ਵੀ ਕਿਵੇਂ ਨਾ ਕਿਵੇਂ ਲੋਕਾਂ ਦੇ ਦਿਲਾਂ 'ਚ ਵੜਿਆ ਜਾਵੇ, ਦੇਖੋ ਜੀ ਮੈਂ ਤਾਂ ਮਾਫੀ ਮੰਗ ਲਈ ਜੀ। ਹੁਣ ਮੈਂ ਤੇਰੀ ਮਾਫੀਆਂ ਦੀਆਂ ਗੱਲਾਂ ਕਰਨੀਆਂ ਤੁਹਾਡੇ ਬਾਦਲ ਪਰਿਵਾਰ ਦੀਆਂ, ਬਾਦਲ ਲਾਣੇ ਦੀਆਂ। ਆਪਾਂ ਇੱਕ ਇੱਕ ਕਰਕੇ ਇਹਨਾਂ ਦੀਆਂ ਗਲਤੀਆਂ ਜਿਹੜੀਆਂ, ਗਲਤੀਆਂ ਨਹੀਂ, ਗਦਾਰੀਆਂ, ਇੱਕ ਇੱਕ ਕਰਕੇ ਇਹਨਾਂ ਦੀਆਂ ਗਦਾਰੀਆਂ ਤੇ ਸਾਜ਼ਿਸ਼ਾਂ ਇਹਨਾਂ ਦੀਆਂ ਗਿਣਾਂਗੇ, ਉਹਦਾ ਪਰਦਾ ਫਾਸ਼ ਕਰਾਂਗੇ। ਤੁਸੀਂ ਆਪੇ ਧਿਆਨ ਮਾਰਿਓ ਵੀ ਐਡੀਆਂ ਵੱਡੀਆਂ ਗਦਾਰੀਆਂ ਤਾਂ, ਐਡਾ ਵੱਡਾ ਪਿੱਠੇ ਛੁਰਾ ਤੇ ਐਡਾ ਧਰੋਹ ਸ਼ਾਇਦ ਹੀ ਕਿਸੇ ਦੁਸ਼ਮਣ ਨੇ ਵੀ ਨਾ ਸਾਡੇ ਨਾਲ ਕਮਾਇਆ ਹੋਵੇ, ਜਿਹੜਾ ਇਹ ਬਾਦਲ ਲਾਣੇ ਨੇ ਇਸ ਨਾਲ, ਕੌਮ ਦੇ ਨਾਲ, ਆਪਣੇ ਲੋਕਾਂ ਦੇ ਨਾਲ। ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਨੂੰ ਵੀ ਨਹੀਂ ਬਖਸ਼ਿਆ, ਇੱਥੋਂ ਤੱਕ ਇਹ ਬੰਦੇ ਚਲੇ ਗਏ ਆ ਤੇ ਆਪ ਹੀ ਅਰਦਾਸ ਕਰਦੇ ਆ ਕਿ ਜਿਹੜੇ ਸਿਆਸਤਾਂ ਕਰਦੇ ਉਹਨਾਂ ਦਾ ਕੱਖ ਨਾ ਰਵੇ।